ਦੋਸਤੋ, ਪੰਜਾਬ ਦੀ ਨਵੀਂ ਨਵੀਂ Jobs ਅਪਡੇਟ ਲੈਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਡਿਸਟ੍ਰਿਕਟ ਕੋਰਟ ਵਿੱਚ ਆਈ ਕਲਰਕ ਦੀ ਨਵੀਂ ਜੌਬ ਰਿਕਰੂਟਮੈਂਟ ਦੀ। ਪੂਰੀ ਇਨਫੋਰਮੇਸ਼ਨ ਲੈਣ ਤੋਂ ਪਹਿਲਾਂ ਜੇਕਰ ਤੁਸੀਂ ਵੀ ਇੱਕ ਰੁਪਿਆ ਯੂਜ਼ ਕਰਕੇ ਇੱਕ ਕਰੋੜ ਦਾ ਇਨਾਮ ਜਿੱਤਣਾ ਚਾਹੁੰਦੇ ਹੋ, ਪਲੱਸ ਕੈਸ਼ ਪ੍ਰਾਈਜ਼ਸ ਜਿੱਤਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਐਂਡ ਤੱਕ ਦੇਖੋ। ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਸਮਝਾਵਾਂਗਾ ਤੁਸੀਂ ਆਪਣਾ ਇੱਕ ਰੁਪਿਆ ਯੂਜ਼ ਕਰਕੇ ਢੇਰ ਸਾਰੇ ਇਨਾਮ ਕਿਵੇਂ ਜਿੱਤ ਸਕਦੇ ਹੋ। ਤਾਂ ਗੱਲ ਕਰੀਏ ਹੁਣ ਅੱਜ ਦੀ ਆਪਣੀ ਨਿਊ ਜੌਬ ਰਿਕਰੂਟਮੈਂਟ ਦੀ। ਟੋਟਲ ਪੋਸਟਾਂ ਇੱਥੇ ਆਪਾਂ ਚੈੱਕ ਕਰ ਸਕਦੇ ਹਾਂ, ਥਰਟੀ ਏਟ ਪੋਸਟਾਂ ਨੇ, ਜਨਰਲ ਵਾਸਤੇ ਸੋਲਾਂ ਪੋਸਟਾਂ ਨੇ, ਐਸਸੀ ਆਫ ਪੰਜਾਬ ਐਮਬੀ ਵਾਸਤੇ ਜਿਹੜੀ ਪੰਜ ਪੋਸਟਾਂ ਨੇ, S C of Punjab other S C of Punjab ਵਾਸਤੇ ਪੰਜ ਪੋਸਟਾਂ ਨੇ, ਬੀਸੀ ਤੇ ਓਬੀਸੀ ਵਾਸਤੇ ਪੰਜ ਪੋਸਟਾਂ ਨੇ, ਫਿਜ਼ੀਕਲ ਹੈਂਡੀਕੈਪਟ ਵਾਸਤੇ ਇੱਕ ਪੋਸਟ ਹੈ ਤੇ ਬਾਕੀ ਤੁਸੀਂ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਇੱਥੇ ਦੇਖ ਸਕਦੇ ਹੋ। ਟੋਟਲ ਪੋਸਟਾਂ ਦੀ ਗੱਲ ਕਰੀਏ, ਅਠੱਤੀ ਪੋਸਟਾਂ ਇੱਥੇ ਮੈਂਸ਼ਨ ਕੀਤੀ ਗਈਆਂ ਨੇ। ਇਹ ਪੋਸਟਾਂ ਆਪਾਂ ਅਪਲਾਈ ਕਿਵੇਂ ਕਰਨੀਆਂ? ਆਫਲਾਈਨ ਅਪਲਾਈ ਕਰਨੀ ਪੈਣਗੀ ਦੋਸਤੋ। ਇਹ ਪੋਸਟਾਂ ਕਰਨਾ ਕਿ ਇਸ ਤਰ੍ਹਾਂ ਦਾ ਪਰਫੋਰਮਾ ਤੁਹਾਨੂੰ ਡਾਊਨਲੋਡ ਕਰਨਾ ਪਵੇਗਾ। ਜੇ ਤੁਸੀਂ ਡਾਊਨਲੋਡ ਕਰ ਲਓਗੇ ਤਾਂ ਠੀਕ ਹੈ, ਨਹੀਂ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਨੂੰ ਇਸ ਪਰਫੋਰਮੇ ਦਾ ਲਿੰਕ ਸ਼ੇਅਰ ਕਰ ਦਾਂਗਾ। ਲਿੰਕ ਤੇ ਕਲਿੱਕ ਕਰਕੇ ਤੁਸੀਂ ਇਹ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਇਸ ਦਾ ਪ੍ਰਿੰਟ ਆਊਟ ਤੁਸੀਂ ਕਢਵਾਉਣਾ, ਠੀਕ ਹੈ। ਪ੍ਰਿੰਟ ਆਊਟ ਕਢਵਾ ਕੇ ਇੱਥੇ ਆਪਣੀ ਜਿਹੜੀ ਪੋਸਟ ਵਾਸਤੇ ਆਪਾਂ ਅਪਲਾਈ ਕਰ ਰਹੇ ਹਾਂ, ਕੈਟੇਗਰੀ, ਠੀਕ ਹੈ, ਜੋ ਵੀ ਆਪਣੀ ਕੈਟੇਗਰੀ ਹੈ ਇੱਥੇ ਆਪਾਂ ਲਿਖ ਦਾਂਗੇ, ਐਸ ਸੀ, ਬੀ ਸੀ, ਜੋ ਵੀ ਕੈਟੇਗਰੀ ਹੈ ਤੁਹਾਡੀ ਇੱਥੇ ਆਪਾਂ ਲਿਖ ਦਾਂਗੇ। ਇੱਥੇ ਆਪਣੀ ਪਾਸਪੋਰਟ ਸਾਈਜ਼ ਫੋਟੋ ਲਗਾ ਦਾਂਗੇ। ਐਂਡ ਇਸ ਤੋਂ ਬਾਅਦ ਆਪਣੀ ਨੋਰਮਲ ਜਿਹੀ ਡਿਟੇਲ ਹੈ, name, father name, date of birth, age ਕਿੰਨੀ ਹੋ ਗਈ, ਤੁਹਾਡੀ ਕੁਆਲੀਫਿਕੇਸ਼ਨ, ਇਹ ਸਾਰੀ ਨੋਰਮਲ ਜਿਹੀ ਡਿਟੇਲ ਆਪਾਂ ਫਿਲ ਕਰਨੀ ਹੈ। ਇਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ ਤਾਂ ਯੈਸ ਲਿਖ ਦਿਓ, ਨਹੀਂ ਤਾਂ ਨੋ ਲਿਖ ਦਿਓ, ਤਾਂ ਵੀ ਚੱਲ ਜਾਵੇਗਾ। ਇਸ ਤੋਂ ਬਾਅਦ ਆਪਣੇ ਇੱਥੇ ਸਿਗਨੇਚਰ ਕਰਨੇ ਨੇ ਆਪਾਂ, ਠੀਕ ਹੈ। ਤੇ ਸਿਗਨੇਚਰ ਕਰਨ ਤੋਂ ਬਾਅਦ ਕਰਨਾ ਕੀ ਹੈ, ਇਹ ਆਪਾਂ ਸੈਂਡ ਕਰ ਦੇਣਾ ਬਾਈ ਪੋਸਟ ਇਹਨਾਂ ਦੇ ਐਡਰੈਸ ਤੇ। ਇਹਨਾਂ ਦੇ ਐਡਰੈਸ ਬਾਰੇ ਵੀ ਮੈਂ ਤੁਹਾਨੂੰ ਐਂਡ ਵਿੱਚ ਦੱਸ ਦੇਵਾਂਗਾ ਕਿਹੜੇ ਐਡਰੈਸ ਤੇ ਆਪਾਂ ਇਹ ਸੈਂਡ ਕਰਨੀ ਹੈ ਪੋਸਟ, ਠੀਕ ਹੈ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਇਹ ਇਸ ਦੀ ਸਿਲੈਕਸ਼ਨ ਪ੍ਰੋਸੈਸ ਕੀ ਰਹੇਗਾ। ਦੇਖੋ, ਸਿੰਪਲ ਜਿਹਾ ਐਗਜ਼ਾਮ ਹੋਵੇਗਾ, ਦੋ ਘੰਟਿਆਂ ਦਾ ਐਗਜ਼ਾਮ ਹੋਵੇਗਾ, ਜਨਰਲ ਨੌਲੇਜ ਨੌਲੇਜ ਤੇ ਇੰਗਲਿਸ਼ ਕੰਪੋਜੀਸ਼ਨ ਦੇ, ਠੀਕ ਹੈ। ਪੰਜਾਹ ਪੰਜਾਹ ਨੰਬਰਾਂ ਦਾ ਇਹ ਪੇਪਰ ਹੋਵੇਗਾ। ਤੇਤੀ ਤੇਤੀ ਤੋਂ ਚਾਲੀ ਪਰਸੈਂਟ ਮਾਰਕਸ ਤੁਹਾਨੂੰ ਲੈਣੇ ਆ ਤਾਂ ਜੇ ਇਹ ਕੁਆਲੀਫਾਈ ਕਰਨਾ, ਠੀਕ ਹੈ। ਸੋ ਹੁਣ ਗੱਲ ਕਰੀਏ ਇਹ ਪੋਸਟ ਆਪਾਂ ਕਿਹੜੇ ਐਡਰੈਸ ਤੇ ਬਾਈ ਪੋਸਟ ਸੈਂਡ ਕਰਨੀ ਹੈ। ਦੇਖੋ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਠਿੰਡਾ, ਇਸ ਐਡਰੈਸ ਤੇ ਇਹ ਪੋਸਟਾਂ ਜੋ ਵੀ ਆਪਣਾ ਹੈ ਨਾ ਇਨਵੈਲਪ ਹੋਵੇਗਾ ਤੇ ਇਹ ਆਪਾਂ ਇਸ ਐਡਰੈਸ ਤੇ ਬਾਈ ਪੋਸਟ ਸੈਂਡ ਕਰ ਦਾਂਗੇ। ਸਪੀਡ ਪੋਸਟ ਕਰ ਦਿਓ, ਜਲਦੀ ਪਹੁੰਚ ਜਾਵੇਗੀ, ਠੀਕ ਹੈ। ਸੋ ਹੁਣ ਆਪਾਂ ਗੱਲ ਕਰੀਏ ਕਿ ਤੁਸੀਂ ਇੱਕ ਰੁਪਿਆ ਯੂਜ਼ ਕਰਕੇ ਢੇਰ ਸਾਰੇ ਇਨਾਮ ਤੇ ਕੈਸ਼ ਪ੍ਰਾਈਜ਼ਸ ਕਿਵੇਂ ਜਿੱਤ ਸਕਦੇ ਹੋ। ਦੇਖੋ, ਨੌ ਤਰੀਕ ਨੂੰ ਇੱਥੇ ਆਪਾਂ ਚੈੱਕ ਕਰ ਸਕਦੇ ਹਾਂ ਇੰਡੀਆ ਪਾਕਿਸਤਾਨ ਦਾ ਮੈਚ ਹੈ। ਜਸਟ ਤੁਸੀਂ ਇਹ ਐਪ ਡਾਊਨਲੋਡ ਕਰਨੀ ਹੈ, ਐਪ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਠੀਕ ਹੈ। ਤਾਂ ਇਹ ਡਾਊਨਲੋਡ ਕਰਕੇ ਹੁਣ ਆਪਾਂ ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਮੈਚ ਹੈ ਇਸ ਤੇ ਆਪਾਂ ਕਲਿੱਕ ਕਰ ਲਾਂਗੇ। ਆਪਣੀ ਫੇਵਰੇਟ ਟੀਮ ਬਣਾਉਣੀ ਹੈ, ਜਿਹੇ ਜਿਹੜੇ ਪਲੇਅਰ ਤੁਹਾਨੂੰ ਵਧੀਆ ਲੱਗਦੇ ਨੇ, ਐਗਜ਼ਾਮਪਲ ਦੇ ਤੌਰ ਤੇ ਰਿਸ਼ਭ ਪੰਤ, ਮੁਹੰਮਦ ਰਿਜ਼ਵਾਨ, ਆਜ਼ਮ ਖਾਨ ਤਾਂ ਹੈ ਨਹੀਂ ਕੰਮ ਦਾ, ਚਲੋ। ਇਸ ਤੋਂ ਬਾਅਦ ਗੱਲ ਕਰੀਏ ਰੋਹਿਤ ਸ਼ਰਮਾ, ਬਾਬਰ ਆਜ਼ਮ, ਠੀਕ ਹੈ।
ਸੋ ਜੇਕਰ ਤੁਸੀਂ ਲੱਕ ਅਜਮਾਉਣਾ ਹੈ ਤਾਂ ਇਹ ਜ਼ਰੂਰ ਟਰਾਈ ਕਰੋ।
ਇਸ ਤਰ੍ਹਾਂ ਜਿਹੜੇ ਵੀ ਤੁਹਾਨੂੰ ਪਲੇਅਰ ਵਧੀਆ ਲੱਗਦੇ ਨੇ ਸਿਲੈਕਟ ਕਰਕੇ ਆਪਣੀ ਟੀਮ ਬਣਾ ਲਾਂਗੇ ਤੇ ਇੱਕ ਰੁਪਏ ਵਾਲਾ ਕੰਟੈਸਟ ਆਪਾਂ ਜੁਆਇਨ ਕਰ ਲਾਂਗੇ, ਠੀਕ ਹੈ।
ਇਸ ਦਾ ਲਿੰਕ ਮੈਂ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਹੈ, ਜਾ ਕੇ ਆਪਣੀ ਟੀਮ ਜ਼ਰੂਰ ਬਣਾ ਲਓ।
ਕਰਨ ਤੋਂ ਬਾਅਦ ਜੇਕਰ ਤੁਹਾਡੇ ਸਿਲੈਕਟਡ ਟੀਮ ਪਲੇਅਰਸ ਨੇ ਜਿਹੜੇ ਉਹ ਵਧੀਆ ਹੈ ਨਾ ਪੁਆਇੰਟ ਤੁਹਾਨੂੰ ਦਿੰਦੇ ਨੇ, ਤਾਂ ਤੁਸੀਂ ਜੇਕਰ ਇੱਕ ਨੰਬਰ ਤੇ ਇੱਕ ਨੰਬਰ ਰੈਂਕ ਤੇ ਆ ਜਾਂਦੇ ਹੋ ਤਾਂ ਤੁਸੀਂ ਇੱਕ ਪੁਆਇੰਟ ਪੰਜ ਕਰੋੜ ਤੇ ਇੱਕ ਟਾਟਾ ਐਸ ਯੂ ਵੀ ਵਿਨ ਕਰ ਸਕਦੇ ਹੋ। ਜੇ ਸੈਕਿੰਡ ਨੰਬਰ ਤੇ ਆਉਂਦੇ ਹੋ ਤਾਂ ਪੰਜ ਲੱਖ ਦਾ ਇਨਾਮ ਹੈ ਇੱਥੇ, ਜੇ ਤਿੰਨ ਨੰਬਰ ਤੇ ਆਉਂਦੇ ਹੋ ਤਾਂ ਇੱਕ ਲੱਖ ਦਾ ਇਨਾਮ ਹੈ। ਇਸ ਤਰ੍ਹਾਂ ਤੁਸੀਂ ਪੂਰੀ ਇਹ ਡਿਟੇਲ ਚੈੱਕ ਕਰ ਸਕਦੇ ਹੋ ਕਿ ਕਿੰਨੇ ਕਿੰਨਾ ਇਨਾਮ ਤੁਹਾਨੂੰ ਮਿਲ ਸਕਦਾ ਹੈ। ਸੋ ਜੇਕਰ ਤੁਸੀਂ ਲੱਕ ਅਜਮਾਉਣਾ ਹੈ ਤਾਂ ਇਹ ਜ਼ਰੂਰ ਟਰਾਈ ਕਰੋ। ਇਸ ਦਾ ਲਿੰਕ ਮੈਂ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਹੈ, ਜਾ ਕੇ ਆਪਣੀ ਟੀਮ ਜ਼ਰੂਰ ਬਣਾ ਲਓ।